ਜ਼ਿਲ੍ਹਾ ਸ਼ਿਰੀ ਮੁਖਤਸਰ ਸਾਹਿਬ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਕਾਰ ਗਰੋਹ ਦੇ ਤਿੰਨ ਮੈਂਬਰਾਂ ਨੂੰ ਕੀਤਾ ਕਾਬੂ ਹੁਣ ਤੱਕ 26 ਕਾਰਾਂ ਚੋਰੀ ਕਰਕੇ ਪਾਰਸਲ ਵੇਚ ਚੁੱਕੇ ਸਨ ਜਿਨ੍ਹਾਂ ਵਿੱਚੋਂ ਪੁਲਿਸ ਨੇ 5 ਕਾਰਾਂ ਕੀਤੀਆਂ ਬਰਾਮਦ ਸਰਕਰਾਂ ਨਾਲ ਸੰਬੰਧਿਤ ਰਿਕਵਰੀ ਹੈ ਜੀ ਕਿ ਹੈਗਾ ਡਾਟਾ ਇਸ ਬੰਦੀ ਕੋਲੋਂ ਮੁੱਖ ਸੇ ਸਾਹ ਪੁਲਿਸ ਵੱਲੋਂ ਕ੍ਰਾਈਮ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਨੂੰ ਅੱਜ ਇੱਕ ਹੋਰ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਜਦੋਂ ਸਾਡੀ ਸੀਆਈ 2 ਦੀ ਟੀਮ ਨੇ ਇੱਕ ਆਟੋ ਥੈਫਟ ਗੈਂਗ ਫੜੀ ਇਹਨਾਂ ਦੇ ਵਿੱਚ ਸਾਨੂੰ 3 ਬੰਦੇ ਹਲੇ ਤੱਕ ਅਸੀਂ ਕਾਬੂ ਕਰ ਚੁੱਕੇ ਹੈ ਜਿਨ੍ਹਾਂ ਨੇ ਪੁਜਗਿਤ ਗੁਰਾਣੀਏ ਮੰਨਿਆ ਕਿ ਇਹ ਹਲੇ ਤੱਕ 26 ਗੱਡੀਆਂ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਚੁਕੇ ਇਹਨਾਂ ਦੇ ਵਿੱਚੋਂ ਇੱਕ ਅਜੇ ਕੁਮਾਰ ਇੱਕ ਚਿਰਾਗ ਔਰ ਇੱਕ ਵਿਨੋਦ ਹੈਗੇ ਜੋ ਗੈਂਗ ਦੇ ਮੈਂਬਰਸ ਨੇ ਅਜੇ ਕੁਮਾਰ ਦੇ ਪੁਰਾਣੇ 7 ਪਰਚੇ ਦਰਜ ਹੈਗੇ ਚਿਰਾਗ ਦੇ ਇੱਕ ਹੈਗਾ ਤੇ ਵਿਨੋਦ ਤੇ ਵੀ ਇੱਕ ਹੈਗਾ ਇਹਨਾਂ ਦੀ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦੀ ਪੁਲਿਸ ਰਿਮਾਂਡ ਲਈਤੀ ਗਈ ਹੈ ਪੁਲਿਸ ਰਿਮਾਂਡ ਦੇ ਵਿੱਚ ਸਾਡੀ ਜੋ ਇੰਟਰੋਗੇਸ਼ਨ ਦਾ ਹੁਣ ਫੋਕਸ ਹੈਗਾ ਉਹ ਇਸ ਪਾਸੇ ਹੈ ਕਿ ਅੱਗੇ ਕਿਹੜੇ ਕਿਹੜੇ ਕਬਾੜੀਆਂ ਨੂੰ ਲਿਆ ਕੇ ਸਮਾਨ ਵੇਚਦੇ ਹੁੰਦੇ ਸੀ ਤੇ ਉਹਦੀ ਲਿਸਟਿੰਗ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ ਰਾਉਂਡ ਅਪ ਕੀਤਾ ਜਾਏਗਾ ਸਰ ਅਕਸਰ ਦੇਖਿਆ ਜਾਂਦਾ ਦਰਬਾਰੀਏ ਸੋਲਡ ਫਰਮ ਹੁੰਦੇ ਆ ਦੱ ਚੱਲਦੇ ਆ ਕਦੇ ਕੋਈ ਕਬਾੜੀਆਂ ਕੋਲ ਨਹੀਂ ਜੇ ਲਿਖੇ ਗਿਆ ਕਿੱਥੇ ਕੀ ਅਜਿਹਾ ਜੋ ਰੋਗ ਵੈਰੀਕ ਨਹੀਂ ਜੀ ਹਲੇ ਵੀ ਸਾਡੇ 2-3 ਜੋ ਪੁਰਾਣੇ ਪਰਚੇ ਹੋਏ ਜਿਹਦੇ ਵਿੱਚ ਅਸੀਂ ਕਾਫੀ ਗੈਂਗਸ ਫੜੀਆਂ ਜੋ ਕਿ ਮੋਟਰਾਂ ਚੋਰੀ ਕਰਦੇ ਸੀਗੇ ਬਾਕੀ ਸਾਰਾ ਕੰਮ ਕਰਦੇ ਸੀ ਕਬਾੜੀਆਂ ਕਿਸੇ ਦਿਨ ਵਿੱਚ ਨਹੀਂ ਛੱਡ ਰਹੇ ਸੀ ਨਾ ਅੱਗੇ ਚੱਲ ਕੇ ਵੀ ਨਹੀਂ ਛੱਡਾਂਗੇ ਅਸੀਂ ਇਹ ਲਿਸਟਿੰਗ ਕਰਕੇ ਕਬਾੜੀਏ ਤੋਂ ਅੰਦੇ ਦੇ ਨੇ ਬਹੁਤ ਜ਼ਰੂਰੀ ਹੈ ਬਿਕੋਜ਼ ਦੇ ਆਰ ਦੀ ਸੋਰਸ ਆਫ ਕ੍ਰਾਈਮ ਉਹਨਾਂ ਉਸ ਜਗ੍ਹਾ ਤੋਂ ਸ਼ੁਰੂ ਹੁੰਦਾ ਜਦੋਂ ਚੋਰ ਨੂੰ ਪਤਾ ਹੁੰਦਾ ਹੈ ਕਿ ਮੈਂ ਇਹ ਗੱਡੀ ਚੋਰੀ ਕਰਕੇ ਆਗੇ ਕਹੀਂ ਜਾ ਕੇ ਵੇਚ ਸਕਦੇ ਹਾਂ ਤੋ ਹੀ ਉਹ ਚੋਰੀ ਕਰਦਾ ਜਦੋਂ ਕਬਾੜੀਆਂ ਵਾਲਾ ਜੋ ਨੈਕਸਸ ਹੈਗਾ ਜੋ ਨੈਟਵਰਕ ਹੈਗਾ ਇਹਦੇ ਤੇ ਨੱਥ ਪਾਈ ਜਾਏਗੀ ਇਹਨੂੰ ਬੰਦ ਕੀਤਾ ਜਾਏਗਾ ਤੇਰੀ ਚੋਰੀਆਂ ਆਪਣੀਆਂ ਬੱਤਨੀ ਸ਼ੁਰੂ ਹੋ ਜਾਣਗੀਆਂ ਕੋਈ ਡਰਗ ਹਿਸਟਰੀ ਆਈ ਇਹਨਾਂ ਦੀ ਕ੍ਰਿਮੀਨਲ ਹਾਲੇ ਤੱਕ ਡਰਗ ਹਿਸਟਰੀ ਨਹੀਂ ਆਈ ਹੈ ਨਾ ਜੀ ਤੋ ਇੰਟਰੋਗੇਸ਼ਨ ਚੱਲ ਰਹੀ ਹੈ ਉਹ ਚੀਜ਼ ਨੂੰ ਵੀ ਕਲੀਅਰ ਕੀਤਾ ਜਾਏਗਾ

ਇਹ ਪੁਰਾਣੀ ਕਈ ਜੁਰਮਾਂ ਕਰ ਚੁੱਕਾ ਹੈ ਜੇਲ੍ਹ ਦੇ ਵਿੱਚ ਕਈ ਵਾਰੀ ਗਿਆ ਹੈ ਤੇ ਇਹਦੇ ਅੰਦਰ ਜੇਲ੍ਹ ਵਿੱਚ ਰਹਿ ਕੇ ਵੀ ਕਾਫੀ ਲਿੰਕਸ ਬਣੇ ਹਨ ਉਹ ਲਿੰਕਸ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਕਿ ਇਹ ਘਰੇ ਨਾਲੇ ਨਾਲ ਕੋਈ ਹੋਰ ਵੀ ਐਸੋਸੀਏਟਡ ਹੈਗਾ ਉਹਨੂੰ ਵੀ ਕਾਬੂ ਕਰੀਏ ਉਹਨੇ ਜ਼ਮਾਨਤ ਤੇ ਦੂਜੇ ਕਿਸ ਸੰਭਲਮਾਨੇ ਤੇ ਚੱਲ ਰਿਹਾ ਤਿੰਨੋਂ ਮਗਰ ਉਹ ਚੱਲੀ ਰਿਹਾ ਜੀ ਨਾਲ ਦੇ ਨਾਲ ਕ੍ਰਾਈਮ ਚੱਲ ਰਿਹਾ ਹੈ ਹਲੇ ਇਹਨਾਂ ਦਾ ਮੇਰੇ ਕੋਲ 2 ਦਿਨ ਦਾ ਹੋਰ ਰਿਮਾਂਡ ਹੈਗਾ ਤੇ ਉਹ ਕਲੀਅਰ ਕਰਕੇ ਸਰ ਜੀ ਇਨਫੋਰਮੇਸ਼ਨ ਹੈ ਤੇ ਡਾਕੂਮੈਂਟ ਦਾ ਚਾਂਸ ਜੇ ਹੈ ਮੇਰੇ ਕੋਲ ਜੀ ਹਲੇ ਸਾਨੂੰ 5 ਗੱਡੀਆਂ ਮਿਲੀਆਂ 3 ਤੋਂ ਸਾਬਤ ਗੱਡੀਆਂ ਮਿਲ ਗਈਆਂ 2 ਮਿਲੀਆਂ ਸਾਨੂੰ ਕੱਟੀ ਹੋਈ ਗੱਡੀਆਂ ਬਾਕੀ ਜੋ ਗੱਡੀਆਂ ਰਹਿ ਗਈ 21 ਗੱਡੀਆਂ ਉਹ ਤਾਂ ਇਹ ਬੇਜਬੂਦ ਤੇ ਖਾਦੀ ਚੁੱਕੇ ਨੇ ਇਸੇ ਕਰਕੇ ਜੋ ਹੈਗਾ ਅਸੀਂ ਉਹ ਲੈ ਕੇ ਆਣਾ ਹੈ ਕਬਾੜੀ ਇਹਦੇ ਵਿੱਚ ਰੋਪਿੰਗ ਕਰ ਸਰ ਅਕਸਰ ਹੀ ਦੇਖਿਆ ਜਾਂਦਾ ਜਿਹੜੀਆਂ ਗੱਡੀਆਂ ਚੋਰੀ ਹੁੰਦੀਆਂ ਨੇ ਉਹ ਲੋਪਰਾਥ ਨੂੰ ਸੜਕਾਂ ਤੇ ਜਾਂ ਗਲੀਆਂ ਨੂੰ ਲੈਂਚ ਲਗਾ ਜਾਂਦੇ ਆ ਜੇ ਪੁਲਿਸ ਇਹਦੇ ਤੇ ਪ੍ਰਾਇਰ ਐਕਸ਼ਨ ਕਰੇ ਗੈਰ ਕਾਨੂੰਨੀ ਪਾਰਕਿੰਗ ਤੇ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀ ਬਰਦਾਸ਼ਤ ਆ ਘਟ ਚਲ ਜੇ ਕਈ ਵਾਰੀ ਪਲਾਨਿੰਗ ਦੇ ਇਸ਼ੂਜ਼ ਹੁੰਦੇ ਆ ਪਾਰਕਿੰਗ ਦੀ ਔਰ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ ਹੈ ਤੇ ਇਸ ਕਰਕੇ ਉਹ ਰੋਡ ਤੇ ਲਾ ਦੇਂਦੇ ਸਾਡਾ ਇਹ ਰਹਿੰਦਾ ਹੈ ਕਿ ਜੋ ਚੋਰ ਹੈਗੇ ਦਾ ਦੇ ਉਹ ਸਾਰੇ ਕੇ ਸਾਰੇ ਟਾਈਮ 'ਚ ਕਾਬੂ ਕਰੀ ਜਾਇਆ ਜਾਏਗਾ ਕਿ ਇਨਸੀਡੈਂਟ ਜ세 ਘਟਾ ਸਕੀਏ ਇਸ ਤੋਂ ਇਲਾਵਾ ਜੋ ਹੈਗਾ ਸਾਡੀ ਇੱਕ ਮੁਹਿੰਮ نئی ਸ਼ੁਰੂ ਹੋਈ ਹੈ ਜਿਹਦੇ ਵਿੱਚ ਜਿੰਨੇ ਵੀ ਚੋਰ ਤੇ 스내ਚਰਸ ਬੇਲ ਤੇ ਬਾਹਰ ਹੈਗੇ ਉਸ ਦਾ ਇਨਸਾਨੇ ਦੀ ਚੈਕਿੰਗ ਸ਼ੁਰੂ ਹੋਣ ਲੱਗੀ ਹੈ ਸਾਰੇ ਦੀ ਚੈਕਿੰਗ ਕਰਕੇ ਇਹਨਾਂ ਦਾ ਦੇਖਿਆ ਜਾਏਗਾ ਕਿ ਉਹਨਾਂ ਨੂੰ ਇਸ ਤਰ੍ਹਾਂ ਇਕਨੋਮਿਕ मींस ਕੀ ਹੈਗੇ ਆਪਣਾ ਘਰ ਕਿਵੇਂ ਚਲਾ ਰਹੇ ਹੈ ਜੇਕਰ ਕੋਈ ਇਕਨੋਮਿਕਲੀ ਜਸਟੀਫਾਈ ਨਹੀਂ ਕਰ ਪਾਉਂਦਾ ਉਹਦਾ ਸਾਫ ਸੁੱਤਰਾ ਮਤਲਬ ਇਹ ਹੋਊਗਾ ਕਿ ਉਹ ਚੋਰੀ ਕਰ ਰਿਹਾ ਤੇ ਉਸੀ ਨੂੰ ਵੈਰੀਫਾਈ ਕੀਤਾ ਜਾਏਗਾ ਇਹਦੀ ਇੱਕ ਨਿਆ ਜੋ ਕੈਂਪੇਨ ਇਹਨੂੰ ਬਿਲਕੁਲ ਮਿਸ਼ਨ ਮੋਡ ਦੇ ਵਿੱਚ ਲੈ ਕੇ ਅਸੀਂ ਸਟਾਰਟ ਕਰਾਂਗੇ। ਥੈਂਕ ਯੂ ਥੈਂਕ ਯੂ